ਹੈਲੋ ਜੀ, ਤੁਹਾਡਾ ਸਾਰਿਆਂ ਦਾ ਮੇਰੇ ਚੈਨਲ 'ਚ ਬੜਾ ਹੀ ਨਿੱਘਾ ਸਵਾਗਤ ਹੈ। ਅੱਜ ਆਪਾਂ ਬਣਾਉਣ ਜਾ ਰਹੇ ਹਾਂ ਇਹ ਵਾਲਾ ਪੈਟਰਨ, ਬਟਰਫਲਾਈ ਪੈਟਰਨ ਹੈ ਇਹ। ਤਿਤਲੀਆਂ ਵਾਂਗੂ ਇਹ 'ਚ ਇਹਦੀ ਦੇਖੋ ਲੁੱਕ ਆ ਰਹੀ ਹੈ। ਐਦਾਂ ਹੀ ਪੈਟਰਨ ਬਣ ਕੇ ਆਣਾ। ਦੇਖੋ, ਥੋੜਾ ਜਿਹਾ ਜਾਲੀ ਵਾਲਾ ਪੈਟਰਨ ਹੈ ਤੇ ਅਲੱਗ ਜਿਹਾ ਪੈਟਰਨ ਹੈ। ਪਾਣਾ ਵੀ ਬਹੁਤ ਸੌਖਾ ਹੈ ਤੇ ਜਲਦੀ ਜਲਦੀ ਬਣ ਜਾਂਦਾ ਹੈ। ਪੁੱਠੀਆਂ ਸਲਾਈਆਂ 'ਚ ਸਾਡਾ ਸਿਰਫ ਇੱਕ ਸਲਾਈ ਪੈਟਰਨ ਦੀ ਪੈਂਦੀ ਹੈ, ਬਾਕੀ ਸਿੱਧੀਆਂ ਪੁੱਠੀਆਂ ਸਲਾਈਆਂ ਨੇ। ਤੁਸੀਂ ਕਹਿ ਸਕਦੇ ਹੋ ਵੀ ਦੋ ਸਲਾਈਆਂ ਦਾ ਪੈਟਰਨ ਹੈ, ਬਾਕੀ ਪੂਰਾ ਹੀ ਸਾਰਾ ਸਿੱਧਾ ਪੁੱਠਾ ਬਣਾ ਹੁੰਦਾ। ਤੇ ਇਹ ਜਿਹੜਾ ਪੈਟਰਨ ਹੈ, ਇਹਦੇ ਲਈ ਕੁੰਡੇ ਚਾਹੀਦੇ ਸਾਨੂੰ ਛੇ ਤੇ ਮਲਟੀਪਲ। ਛੇ ਤੇ ਮਲਟੀਪਲ ਕੁੰਡੇ ਪਾਵਾਂਗੇ, ਦੋ ਐ ਸਟਿਚ ਦੇ ਤੇ ਇੱਕ ਕੁੰਡਾ ਅਸੀਂ ਪੈਟਰਨ ਨੂੰ ਇਕੁਅਲ ਕਰਨ ਲਈ। ਠੀਕ ਹੈ ਜੀ, ਛੇ ਤੇ ਮਲਟੀਪਲ ਕੁੰਡੇ ਪਾ ਲੈਣੇ ਆ, ਦੋ ਕੁੰਡੇ ਐ ਸਟਿਚ ਦੇ ਤੇ ਇੱਕ ਕੁੰਡਾ ਪੈਟਰਨ ਨੂੰ ਇਕੁਅਲ ਕਰਨ ਲਈ। ਅਸੀਂ ਪੈਟਰਨ ਸਟਾਰਟ ਕਰਨ ਜਾ ਰਹੇ ਹਾਂ ਫਸਟ ਰੋ ਤੋਂ। ਪਹਿਲੇ ਕੁੰਡੇ ਨੂੰ ਐ ਸਟਿਚ ਕਰਾਂਗੇ, ਠੀਕ ਹੈ ਜੀ। ਇਸ ਤੋਂ ਬਾਅਦ ਇੱਕ ਕੁੰਡਾ ਸਿੱਧਾ। ਇੱਕ ਕੁੰਡਾ ਸਿੱਧਾ ਬੁਣਨ ਤੋਂ ਬਾਅਦ ਅਸੀਂ ਇੱਕ, ਦੋ, ਤਿੰਨ, ਚਾਰ ਤੇ ਪੰਜ, ਪੰਜ ਕੁੰਡੇ ਬੁਣਾਂਗੇ ਵਲ ਪਾ ਕੇ ਤੇ ਇੱਕ ਕੁੰਡਾ ਬਗੈਰ ਬੁਣਿਆ। ਫਿਰ ਅਸੀਂ ਇੱਕ, ਦੋ, ਤਿੰਨ, ਚਾਰ, ਪੰਜ, ਪੰਜ ਕੁੰਡੇ ਵਲ ਪਾ ਕੇ ਇੱਕ ਕੁੰਡਾ ਬਗੈਰ ਬੁਣਿਆ। ਪੈਟਰਨ ਦੀ ਫਸਟ ਰੋ ਹੈ। ਅਸੀਂ ਪੂਰੀ ਦੀ ਪੂਰੀ ਰੋ ਪਾਣੀ ਐਦਾਂ, ਪੰਜ ਕੁੰਡੇ, ਇੱਕ, ਦੋ, ਤਿੰਨ, ਚਾਰ ਤੇ ਪੰਜ, ਪੰਜ ਕੁੰਡੇ ਵਲ ਪਾ ਕੇ ਇੱਕ ਕੁੰਡਾ ਬਗੈਰ ਬੁਣਿਆ। ਫਿਰ ਪੰਜ ਕੁੰਡੇ ਵਲ ਪਾ ਕੇ ਦੋ ਵਲ ਪਾ ਰਹੇ ਹਾਂ, ਇੱਕ, ਦੋ, ਤਿੰਨ, ਚਾਰ ਤੇ ਪੰਜ, ਪੰਜ ਕੁੰਡੇ ਵਲ ਪਾ ਕੇ ਇੱਕ ਕੁੰਡਾ ਬਗੈਰ ਬੁਣਿਆ। ਫਿਰ ਪੰਜ ਕੁੰਡੇ ਵਲ ਪਾ ਕੇ ਤੇ ਇੱਕ ਕੁੰਡਾ ਬਗੈਰ ਬੁਣਿਆ। ਇੱਦਾਂ ਕਰਦੇ ਹੋਏ ਅਸੀਂ ਇਹ ਪੈਟਰਨ ਦੀ ਫਸਟ ਰੋ ਕੰਪਲੀਟ ਕਰ ਲੈਂਦੇ ਹਾਂ। ਦੇਖੋ, ਇੱਦਾਂ ਕਰਦੇ ਹੋਏ ਲਾਸਟ ਤੱਕ ਆ ਗਏ। ਇੱਕ, ਦੋ, ਤਿੰਨ, ਚਾਰ, ਪੰਜ, ਪੰਜ ਕੁੰਡੇ ਪੈਟਰਨ ਦੇ, ਇਹ ਕੁੰਡਾ ਐਕਸਟਰਾ ਵਾਲਾ ਤੇ ਐ ਸਟਿਚ ਵਾਲਾ। ਅਸੀਂ ਫਸਟ ਰੋ ਕੰਪਲੀਟ ਕਰ ਲਈ। ਹੁਣ ਅਸੀਂ ਅੱਗੇ ਆਪਣੇ ਪੈਟਰਨ ਦੀ ਸੈਕਿੰਡ ਰੋ। ਸੈਕਿੰਡ ਰੋ ਹੈ ਪੁੱਠੀ ਸਾਈਡ ਤੇ ਤੇ ਇਹ 'ਚ ਵੀ ਪੈਟਰਨ ਹੀ ਪੈਣਾ। ਦੇਖੋ, ਇਹ ਕੁੰਡਾ ਅਸੀਂ ਪਹਿਲਾਂ ਐ ਸਟਿਚ ਵਾਲਾ ਉਤਾਰ ਲਿਆ, ਦੂਜਾ ਕੁੰਡਾ ਬੁਣ ਲਿਆ। ਦੂਜਾ ਕੁੰਡਾ ਬੁਣਨ ਤੋਂ ਬਾਅਦ ਅਸੀਂ ਇੱਥੇ ਇੱਕ ਵਲ ਪਾ ਲੈਣਾ। ਇੱਕ ਵਲ ਪਾਉਣ ਤੋਂ ਬਾਅਦ ਅਸੀਂ ਪੰਜੇ ਕੁੰਡੇ ਖੋਲ ਲੈਣੇ, ਇੱਕ, ਦੋ, ਤਿੰਨ, ਚਾਰ, ਪੰਜ। ਪੰਜ ਖੋਲ ਕੇ ਅਸੀਂ ਪੰਜਾਂ ਚੋਂ ਤਿੰਨ ਕੁੰਡੇ ਬਣਾਉਣੇ ਆ, ਇੱਕ, ਇੱਕ ਕੁੰਡਾ ਪੁੱਠਾ, ਦੂਜਾ ਵਲ ਤੇ ਤੀਜਾ ਫੇਰ ਅਸੀਂ ਪੁੱਠਾ। ਅਸੀਂ ਪੰਜਾਂ ਚੋਂ ਤਿੰਨ ਕੁੰਡੇ ਬਣਾ ਲਏ ਤੇ ਇੱਕ ਫੇਰ ਵਲ ਪਾ ਲਿਆ ਤੇ ਸਾਡੇ ਪੰਜਾਂ ਚੋਂ ਪੰਜ ਕੁੰਡੇ ਪੂਰੇ ਹੋ ਗਏ। ਇਹ ਕੁੰਡਾ ਜਿਹੜਾ ਬਗੈਰ ਬੁਣਿਆ ਸੀ ਇਹਨੂੰ ਪੁੱਠਾ, ਫੇਰ ਪੰਜਾਂ ਦਾ ਵਲ ਖੋਲਿਆ, ਇੱਕ ਦੋ ਤਿੰਨ ਚਾਰ ਪੰਜ। ਪੰਜਾਂ ਦਾ ਵਲ ਖੋਲਣ ਤੋਂ ਬਾਅਦ ਪੰਜਾਂ ਨੂੰ ਬੁਣਿਆ ਪੁੱਠਾ ਇੱਕ ਵਾਰੀ, ਦੂਜੀ ਵਾਰੀ ਵਲ ਪਾਇਆ, ਤੀਜੀ ਵਾਰ ਫਿਰ ਇਹਨਾਂ ਨੂੰ ਪੁੱਠਾ ਹੀ ਬੁਣਿਆ। ਪੰਜਾਂ ਚੋਂ ਅਸੀਂ ਤਿੰਨ ਕੁੰਡੇ ਬਣਾ ਲਏ। ਤਿੰਨ ਕੁੰਡੇ ਬਣਾਉਣ ਤੋਂ ਬਾਅਦ ਫਿਰ ਅਸੀਂ ਇੱਥੇ ਇੱਕ ਵਲ ਪਾਇਆ, ਵਲ ਪਾ ਕੇ ਇਹ ਜਿਹੜਾ ਬਗੈਰ ਬੁਣਿਆ ਕੁੰਡਾ ਸੀ ਇਹਨੂੰ ਪੁੱਠਾ ਬੁਣਿਆ। ਫਿਰ ਇੱਦਾਂ ਹੀ ਅਸੀਂ ਇਹ ਰੋ ਨੂੰ ਕੰਪਲੀਟ ਕਰਨਾ। ਇੱਕ ਵਾਰ ਫਿਰ ਦੇਖੋ, ਇੱਕ ਦੋ ਤਿੰਨ ਚਾਰ ਪੰਜ, ਪੰਜਾਂ ਦਾ ਵਲ ਖੋਲਿਆ, ਪੰਜਾਂ ਨੂੰ ਇੱਦਾਂ ਹੀ ਸਿਲਾਈ 'ਚ ਪਾਇਆ ਤੇ ਦੇਖੋ ਬੁਣਨ ਤੋਂ ਪਹਿਲਾਂ ਅਸੀਂ ਦੇਖੋ ਇੱਕ ਵਲ ਪਾ ਰਹੇ ਹਾਂ। ਇੱਕ ਵਲ ਪਾ ਕੇ ਪੰਜਾਂ ਨੂੰ ਅਸੀਂ ਇਕੱਠਿਆਂ ਨੂੰ ਆ ਦੇਖੋ ਪੁੱਠਾ, ਫਿਰ ਇੱਥੇ ਵਲ ਪਾਇਆ, ਫਿਰ ਪੰਜਾਂ ਨੂੰ ਇਕੱਠਾ ਇੱਕ ਵਾਰੀ ਬੁਣ ਕੇ ਪੰਜਾਂ 'ਚੋਂ ਅਸੀਂ ਤਿੰਨ ਕੁੰਡੇ ਬਣਾਏ ਆ ਤੇ ਇਹਨੂੰ ਸਿਲਾਈ ਤੋਂ ਉਤਾਰ ਕੇ ਤੇ ਇੱਕ ਵਲ ਪਾ ਲੈਣੇ। ਇੱਕ ਵਲ ਪਾਉਣ ਤੋਂ ਬਾਅਦ ਜਿਹੜਾ ਕੁੰਡਾ ਬਗੈਰ ਬੁਣਿਆ ਸੀ ਇਹਨੂੰ ਅਸੀਂ ਪੁੱਠਾ ਬੁਣ ਰਹੇ ਹਾਂ। ਫਿਰ ਇੱਥੇ ਵਲ ਪਾਵਾਂਗੇ, ਫਿਰ ਅਸੀਂ ਪੰਜ ਕੁੰਡਿਆਂ ਨੂੰ ਇੱਦਾਂ ਹੀ ਖੋਲ ਲਵਾਂਗੇ, ਇੱਕ ਦੋ ਤਿੰਨ ਚਾਰ ਤੇ ਪੰਜ, ਤੇ ਪੰਜਾਂ ਚੋਂ ਅਸੀਂ ਇੱਦਾਂ ਇੱਕ, ਦੂਜਾ ਵਲ ਤੇ ਤੀਜਾ, ਪੰਜਾਂ ਚੋਂ ਤਿੰਨ ਕੁੰਡੇ ਬਣਾ ਕੇ ਤੇ ਇੱਕ ਵਲ ਪਾ ਲਵਾਂਗੇ ਤੇ ਸਾਡੇ ਪੰਜ ਦੇ ਪੰਜ ਕੁੰਡੇ ਪੂਰੇ ਹੋ ਗਏ। ਤੇ ਇਸ ਸਟਿਚ ਜਿਹੜਾ ਕੁੰਡਾ ਬਗੈਰ ਬੁਣਿਆ ਸੀ ਉਹਨੂੰ ਪੁੱਠਾ ਬੁਣ ਲਵਾਂਗੇ। ਇੱਦਾਂ ਕਰਦੇ ਹੋਏ ਅਸੀਂ ਪੈਟਰਨ ਦੀ ਸੈਕਿੰਡ ਰੋ ਪੁੱਠੀ ਰੋ ਕੰਪਲੀਟ ਕਰ ਲੈਂਦੇ ਹਾਂ। ਸਾਡੇ ਦੋ ਰੋ ਕੰਪਲੀਟ ਹੋ ਗਏ। ਦੋ ਰੋ ਕੰਪਲੀਟ ਕਰਕੇ ਅਸੀਂ ਆ ਗਏ ਤੀਜੀ ਰੋ। ਪੈਟਰਨ ਦੀ ਤੀਜੀ ਰੋ ਇਹ ਵੀ ਪੂਰੀ ਸਿੱਧੀ ਬੁਣਨੀ ਹੈ, ਪਰ ਦੇਖੋ ਕਿੱਦਾਂ। ਪਹਿਲੇ ਕੁੰਡਾ ਨੂੰ ਸਟਿਚ, ਦੂਜਾ ਕੁੰਡਾ ਸਿੱਧਾ, ਜਿਹੜਾ ਬਲ ਵਾਲਾ ਕੁੰਡਾ ਇਹਨੂੰ ਅਸੀਂ ਇੱਦਾਂ ਪਿੱਛੇ ਤੋਂ ਬੁਣਨਾ ਸਿੱਧਾ। ਤੇ ਇੱਥੇ ਸਾਡੇ ਫਿਰ ਤਿੰਨ ਕੁੰਡੇ ਹੋਣਗੇ, ਇੱਕ ਦੋ ਤੇ ਤਿੰਨ। ਇਹ ਸਾਡੇ ਪੰਜ ਦੇ ਪੰਜ ਕੁੰਡੇ ਪੂਰੇ ਆ। ਦੇਖੋ ਬਲ ਵਾਲਾ ਕੁੰਡਾ ਪਿੱਛੇ ਤੋਂ। ਇੱਦਾਂ ਕਰਦੇ ਹੋਏ ਅਸੀਂ ਇਹ ਪੈਟਰਨ ਦੀ ਤੀਜੀ ਰੋ ਕੰਪਲੀਟ ਕਰਨੀ ਹੈ। ਦੇਖੋ ਇੱਕ ਵਾਰੀ ਫਿਰ ਬਲ ਵਾਲਾ ਕੁੰਡਾ ਪਿੱਛੇ ਤੋਂ, ਤਿੰਨ ਕੁੰਡੇ ਸਿੱਧੇ, ਦੋ ਤਿੰਨ, ਫਿਰ ਅਸੀਂ ਬਲ ਵਾਲਾ ਕੁੰਡਾ ਫਿਰ ਪਿੱਛੇ ਤੋਂ, ਇਹ ਇੱਦਾਂ ਬਲ ਵਾਲੇ ਕੁੰਡੇ ਨੂੰ ਬੈਕ ਲੂਪ ਤੋਂ ਬੁਣ ਰਹੇ ਹਾਂ, ਬਾਕੀ ਅਸੀਂ ਸਿੱਧੇ। ਆ ਦੇਖੋ ਫਿਰ ਅੱਗੇ ਬਲ ਵਾਲਾ ਕੁੰਡਾ ਇਹਨੂੰ ਅਸੀਂ ਬੈਕ ਲੂਪ ਤੋਂ ਬੁਣਾਂਗੇ, ਬਾਕੀ ਕੁੰਡੇ ਅਸੀਂ ਇੱਕ ਦੋ ਤੇ ਤਿੰਨ ਸਿੱਧੇ, ਬਲ ਵਾਲਾ ਕੁੰਡਾ ਬੈਕ ਲੂਪ ਤੋਂ। ਇੱਦਾਂ ਕਰਦੇ ਹੋਏ ਅਸੀਂ ਪੈਟਰਨ ਦੀ ਤੀਸਰੀ ਰੋ ਪੂਰੀ ਪਾ ਲੈਂਦੇ ਹਾਂ। ਪੈਟਰਨ ਦੀ ਤੀਸਰੀ ਰੋ ਪਾ ਕੇ ਅਸੀਂ ਆ ਜਾਂਦੇ ਹਾਂ ਪੈਟਰਨ ਦੀ ਚੌਥੀ ਰੋ ਦੇ ਉੱਪਰ। ਅਸੀਂ ਆ ਗਏ ਪੈਟਰਨ ਦੀ ਚੌਥੀ ਰੋ। ਪੈਟਰਨ ਦੀ ਚੌਥੀ ਰੋ 'ਚ ਕੁਛ ਵੀ ਨਹੀਂ ਕਰਨਾ, ਸਾਰੇ ਦੀ ਸਾਰੀ ਰੋ ਅਸੀਂ ਪੁੱਠੀ ਬਣਾ ਕੇ ਕੰਪਲੀਟ ਕਰ ਲੈਣੀ ਹੈ।
ਪੈਟਰਨ ਦੀ ਚੌਥੀ ਰੋ ਪੂਰੀ ਦੀ ਪੂਰੀ ਪੁੱਠੀ ਬਣਾ ਕੇ ਕੰਪਲੀਟ ਕਰ ਲੈਣੇ ਆ। ਤੇ ਫਟਾਫਟ ਪੈਟਰਨ ਦੀ ਚੌਥੀ ਰੋ ਕੰਪਲੀਟ ਕਰਕੇ ਆ ਜਾਣਾ ਪੈਟਰਨ ਦੀ ਪੰਜਵੀਂ ਤੇ ਛੇਵੀਂ ਰੋ ਤੇ। ਪੈਟਰਨ ਦੀ ਸਾਡੀ ਚਾਰ ਰੋ ਕੰਪਲੀਟ ਹੋ ਗਈਆਂ, ਪੰਜਵੀਂ ਰੋ ਪੰਜਵੀਂ ਰੋ 'ਚ ਕੁਛ ਨਹੀਂ ਕਰਨਾ, ਪੂਰੀ ਦੀ ਪੂਰੀ ਸਿੱਧੀ ਪਾ ਕੇ ਕੰਪਲੀਟ ਕਰ ਲੈਣੀ ਹੈ। ਪੈਟਰਨ ਦੀ ਪੰਜਵੀਂ ਰੋ ਪੂਰੀ ਸਿੱਧੀ ਬਣਾ ਕੇ ਕੰਪਲੀਟ ਕਰ ਲੈਣੀ ਹੈ ਤੇ ਪੈਟਰਨ ਦੀ ਛੇਵੀਂ ਰੋ ਪੂਰੀ ਦੀ ਪੂਰੀ ਪੁੱਠੀ। ਛੇ ਰੋ ਦਾ ਸਾਡਾ ਇਹ ਪੈਟਰਨ ਹੈ, ਇਹੀ ਛੇ ਰੋ ਅਸੀਂ ਬਾਰ-ਬਾਰ ਰਿਪੀਟ ਕਰੀ ਜਾਣੀ ਹੈ ਤੇ ਛੇ ਰੋ 'ਚ ਸਾਡਾ ਪੈਟਰਨ ਕੰਪਲੀਟ ਹੋ ਜਾਣਾ। ਛੇ ਰੋ ਨੂੰ ਬਾਰ-ਬਾਰ ਰਿਪੀਟ ਕਰੀ ਜਾਵਾਂਗੇ ਤੇ ਸਾਡਾ ਕੁੰਡਿਆਂ ਵੀ ਛੇ 'ਚ ਸਾਡਾ ਇਹ ਪੈਟਰਨ ਬਣਿਆ ਤੇ ਰੋ ਵੀ ਛੇ 'ਚ ਬਣ ਕੇ ਕੰਪਲੀਟ ਹੁੰਦਾ ਹੈ। ਤੇ ਪੈਟਰਨ ਦੀ ਲੁੱਕ ਤੁਸੀਂ ਦੇਖ ਹੀ ਰਹੇ ਹੋ, ਬੜੀ ਅਮੇਜ਼ਿੰਗ ਜਿਹੀ ਆਉਂਦੀ ਹੈ। ਇਸ ਤਰ੍ਹਾਂ ਲੱਗਦਾ ਜਿੱਦਾਂ ਤੁਹਾਡੀ ਕੋਟੀ ਦੇ ਉੱਪਰ ਬਟਰਫਲਾਈ ਬੈਠੀਆਂ ਹੁੰਦੀਆਂ, ਤਿਤਲੀਆਂ ਬੈਠੀਆਂ ਹੁੰਦੀਆਂ। ਤੇ ਜੇਕਰ ਤੁਸੀਂ ਮੇਰੇ ਚੈਨਲ ਨੂੰ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਤਾਂ ਪਲੀਜ਼ ਪਲੀਜ਼ ਕਰ ਦਿਓ ਜੀ। ਬੈਲ ਆਈਕਨ ਨੂੰ ਪ੍ਰੈਸ ਕਰੋ ਤੇ ਉਹਨੂੰ ਆਲ ਤੇ ਕਲਿੱਕ ਕਰੋ ਤਾਂ ਕਿ ਤੁਹਾਨੂੰ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਮਿਲ ਜਾਏ। ਵੀਡੀਓ ਪਸੰਦ ਆਉਂਦੀ ਹੈ ਤਾਂ ਲਾਈਕ ਕਰ ਦਿਓ, ਨਹੀਂ ਪਸੰਦ ਆਉਂਦੀ ਡਿਸਲਾਈਕ ਕਰ ਦਿਓ। ਕੋਈ ਹੋਰ ਪੈਟਰਨ ਸਿੱਖਣਾ ਚਾਹੁੰਦੇ ਹੋ ਤਾਂ ਪਲੀਜ਼ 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 ਕਮੈਂਟ ਕਰਕੇ ਦੱਸਿਓ। ਤੇ ਜੇ ਕੋਈ ਹੋਰ ਪ੍ਰੋਜੈਕਟ, ਪੈਟਰਨ ਕੁਝ ਵੀ ਤੁਹਾਨੂੰ ਲੱਗਦਾ ਵਧੀਆ ਵੀ ਤੁਸੀਂ ਇਹ ਵਾਲਾ ਬਣਾਉਣਾ ਸਿੱਖਣਾ ਚਾਹੁੰਦੇ ਹੋ ਤਾਂ ਮੈਨੂੰ ਪਲੀਜ਼ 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 ਦੱਸੋ, ਮੈਂ ਤੁਹਾਡੇ ਲਈ ਉਹ ਵੀ ਲੈ ਕੇ ਆਉਂਗੀ। ਤੇ ਗੱਲਾਂ ਕਰਦੇ ਕਰਦੇ ਪੰਜਵੀਂ ਰੋ ਹੋ ਗਈ ਕੰਪਲੀਟ ਤੇ ਛੇਵੀਂ ਰੋ ਮੈਂ ਪੂਰੀ ਪਾ ਲੈਣੀ ਹੈ ਪੁੱਠੀ। ਤੇ ਪੰਜਵੀਂ ਤੇ ਛੇਵੀਂ ਰੋ ਪਾ ਕੇ ਸਾਡਾ ਹੋ ਜਾਣਾ ਪੈਟਰਨ ਕੰਪਲੀਟ। ਅਸੀਂ ਫਿਰ ਫਸਟ ਰੋ ਤੋਂ ਸ਼ੁਰੂ ਇਹਨੂੰ ਕਰਨਾ ਕਰ ਦੇਣਾ। ਆ ਲਓ, ਤੇ ਨੈਕਸਟ ਵੀ ਰੋ ਆਪਾਂ ਪੂਰੀ ਪੁੱਠੀ ਪਾ ਲੈਣਾ, ਪੁੱਠੀ ਪਾ ਕੇ ਫਿਰ ਆਪਾਂ ਦੇਖਦੇ ਹਾਂ। ਆ ਦੇਖੋ, ਛੇ ਰੋ 'ਚ ਸਾਡਾ ਪੈਟਰਨ ਕੰਪਲੀਟ ਹੋ ਗਿਆ ਤੇ ਪੈਟਰਨ ਦੀ ਲੁੱਕ ਬਿਲਕੁਲ ਅਲੱਗ ਆ ਰਹੀ, ਵਧੀਆ ਲੱਗ ਰਿਹਾ। ਦੇਖੋ, ਐਦਾਂ ਉੱਭਰਵੀਆਂ ਜਿਹੀਆਂ ਡੱਬੀਆਂ ਆਉਂਦੀਆਂ ਨੇ। ਆ ਦੇਖੋ, ਇੱਦਾਂ ਐਦਾਂ ਵਧੀਆ ਲੱਗਦਾ। ਆ ਦੇਖੋ, ਲੇਡੀਜ਼ ਕਾਰਡੀਗਨ, ਸਕੀਵੀ, ਫਰੋਕ ਚ ਪਾਇਆ ਹੋਇਆ ਵਧੀਆ ਲੱਗੂਗਾ। ਥੋੜਾ ਜਿਹਾ ਜਾਲੀ ਵਾਲਾ, ਲੇਸ ਵਾਲਾ ਪੈਟਰਨ ਤੁਸੀਂ ਇਹਨੂੰ ਕਹਿ ਸਕਦੇ ਹੋ ਤੇ ਬਟਰਫਲਾਈ ਦੀ ਇਹਦੀ ਲੁੱਕ ਆਉਂਦੀ ਆ। ਤੇ ਇਹਦੀ ਬੈਕ ਸਾਈਡ ਦੇਖੋ, ਇਹ ਵਿੱਚ ਸਾਡੀਆਂ ਸਿਰਫ ਦੋ ਰੋ ਦਾ ਹੀ ਪੈਟਰਨ ਹੈ, ਬਾਕੀ ਸਲਾਈਆਂ ਸਾਡੀ ਸਿਰੇ ਪਲੇਨ ਪਈਆਂ। ਦੋ ਰੋ ਦਾ ਪੈਟਰਨ ਹੈ, ਜਲਦੀ ਬਣਨ ਵਾਲਾ ਤੇ ਜਲਦੀ ਕੰਪਲੀਟ ਹੋਣ ਵਾਲਾ। ਤੇ ਫਿਰ ਬਣਾਓ ਇਹ ਪੈਟਰਨ ਤੇ ਕਮੈਂਟ ਕਰਕੇ ਦੱਸੋ ਤੁਹਾਨੂੰ ਕਿੱਦਾਂ ਦਾ ਲੱਗਿਆ। ਫਿਰ ਮਿਲਦੇ ਹਾਂ ਕੱਲ੍ਹ ਇੱਕ ਨਈ ਵੀਡੀਓ, ਇੱਕ ਨਵੇਂ ਪੈਟਰਨ ਤੇ ਇੱਕ ਨਵੇਂ ਪ੍ਰੋਜੈਕਟ ਨਾਲ। ਤਦ ਤੱਕ ਰੱਖੋ ਆਪਣਾ ਧਿਆਨ ਜੀ। Okay, bye bye, take care.